ਕਹਿੰਦੇ ਜਦੋਂ ਜਗ੍ਹਾ ਬਣਨੀ ਸੀ ਨਾ, ਤੇ ਜਿਹੜਾ ਕਾਰੀਗਰ ਸੀਗਾ, ਮਿਸਤਰੀ ਸੀ, ਉਹਨੇ ਗੁਰੂ ਰਾਮਦਾਸ ਜੀ ਨੂੰ ਪੁੱਛਿਆ ਵੀ ਕੀ ਬਣਾਉਣਾ?
ਹੂੰ।
ਉਹਨਾਂ ਨੇ ਨਾ ਸਿਰ ਤੇ ਹੱਥ ਰੱਖਤਾ, ਕਹਿੰਦੇ ਅੱਖਾਂ ਮੀਚ, ਅੱਖਾਂ ਮੀਚੀਆਂ, ਸਿਰ ਤੇ ਹੱਥ ਰੱਖਤਾ। ਕਹਿੰਦੇ ਉਹਨੂੰ ਸੱਚਖੰਡ ਦਿਖਿਆ ਜਿੱਥੇ ਰੱਬ ਆਪ ਰਹਿੰਦਾ। ਉਹ ਕਹਿੰਦੇ ਦੇਖ ਲਿਆ? ਕਹਿੰਦੇ ਦੇਖ ਲਿਆ ਜੀ। ਕੀ ਸੀ? ਕਹਿੰਦੇ ਉਹ ਜਗ੍ਹਾ ਜਿੱਥੇ ਅਕਾਲ ਪੁਰਖ ਰਹਿੰਦਾ, ਵਨ ਗੋਡ, ਉਹ ਬਣਾਉਣਾ। ਕਹਿੰਦੇ ਆ ਵੀ ਇਹ ਨਕਸ਼ਾ ਉਹਦਾ ਵਾ, ਪਾਣੀ ਨਾਲ ਘਿਰਿਆ ਹੋਇਆ ਵਾ ਜਿੱਥੇ ਉਹ ਰਹਿੰਦਾ, ਤੇ ਉਹਨੇ ਉਹ ਬਣਾਇਆ।
ਜੀ।
ਉਹਨੂੰ ਉਹਨੇ ਪੁੱਛਿਆ ਨਹੀਂ ਫਿਰ ਕਿਸੇ ਨੂੰ।
ਹੂੰ।
ਦੂਜੀ ਜਿਹੜੀ ਧਾਰਨਾ ਉਹ ਇਹ ਆ ਉੱਥੇ ਬਾਰੇ ਗੱਲ, ਇਹ ਇੱਕੋ ਹੀ ਸਥਾਨ ਇਹੋ ਜਿਹਾ ਵਾ ਜਿਹੜਾ ਕਿਸੇ ਗੁਰੂ ਨੇ ਬਣਾਇਆ।
ਜੀ।
ਤੁਸੀਂ ਗੱਲ ਸਮਝੇ?
ਹਾਂਜੀ।
ਜਿਹੜਾ ਕਿਸੇ ਗੁਰੂ ਨੇ ਆਪ ਬਣਾਇਆ। ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤਾ, ਠੀਕ ਹੈ ਜੀ, ਗੁਰੂ ਅਰਜਨ ਦੇਵ ਜੀ ਨੇ।
ਜੀ।
ਹੋਰ ਕੋਈ ਦੁਨੀਆ 'ਚ ਗੁਰਦੁਆਰਾ ਇਹੋ ਜਿਹਾ ਨਹੀਂ ਜਿਹੜਾ ਗੁਰੂ ਨੇ ਬਣਾਇਆ। ਦੋ ਹੀ ਥਾਵਾਂ ਨੇ, ਇੱਕ ਇਹ ਹਰਿਮੰਦਰ ਸਾਹਿਬ ਤੇ ਇੱਕ ਸਾਹਮਣੇ ਅਕਾਲ ਤਖਤ, ਉਹ ਛੇਵੇਂ ਪਾਤਸ਼ਾਹ ਨੇ ਬਣਾਇਆ।
ਹੂੰ।
ਇਸ ਕਰਕੇ ਉੱਥੇ ਮਤਲਬ ਪਹੁੰਚ ਕੇ ਬੰਦਾ ਕਿਸੇ ਹੋਰ ਬ੍ਰਹਮੰਡ 'ਚ ਪਹੁੰਚ ਜਾਂਦਾ। ਇਸ ਧਰਤੀ ਉੱਤੇ ਇੱਕ ਗੁਰਦੁਆਰੇ ਬਹੁਤ ਨੇ, ਪਰ ਗੁਰੂ ਦੇ ਹੱਥੋਂ ਬਣਿਆ ਹੋਇਆ ਗੁਰਦੁਆਰਾ
ਜੀ ਜੀ।
ਜਦੋਂ I think ਆਪਾਂ ਪੌੜੀਆਂ ਉਤਰਦੇ ਹਾਂ, ਜਦੋਂ ਪਹਿਲਾਂ ਦੇਖਦੇ ਹਾਂ, ਜੋ ਦਰਸ਼ਨ ਹੁੰਦੇ ਆ, ਉਹ ਮੈਂ ਉਹ I think ਕੋਈ ਡਿਸਕ੍ਰਾਈਬ ਹੀ ਨਹੀਂ
ਹੂੰ। ਨਹੀਂ
ਨਹੀਂ
ਕਰ ਸਕਦਾ, ਉਹ
ਕਰਾਂਗਾ, ਨੋ।
ਕਰ ਸਕਦੇ।
ਦੁਨੀਆ ਹੀ ਹੋਰ ਆ।
ਯੈਸ।
ਜਦੋਂ ਸਾਰੇ ਹੀ ਤੁਸੀਂ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਬਾਹਰ ਵਰਲਡ 'ਚ ਹੋ ਕੀ ਰਿਹਾ, ਤੇ ਤੁਹਾਡਾ ਜੀਅ ਵੀ ਨਹੀਂ ਕਰਦਾ ਹੁੰਦਾ ਉੱਥੋਂ ਜਾਣ ਨੂੰ, ਕਦੇ ਵੀ ਨਹੀਂ ਜੀਅ ਕਰਦਾ ਹੁੰਦਾ।
ਨਹੀਂ ਕਰਦਾ, ਹਾਂ।
ਮੇਰੇ ਨਾਲ ਇੱਦਾਂ ਹੋਇਆ, ਅਸੀਂ ਹਰ ਵਾਰੀ ਜਦੋਂ ਗਏ ਆ, ਇੱਕ ਮੈਂ ਦਾ ਮੈਨੂੰ ਆਪ ਨਹੀਂ ਪਤਾ ਕਿਉਂ ਇਮੋਸ਼ਨਲ ਹੋ ਜਾਂਦੇ ਆ, ਇਹ ਕਦੇ ਵੀ ਨਹੀਂ ਮੈਨੂੰ ਪਤਾ, I don't know ਇਹਦਾ ਰੀਜ਼ਨ ਕੀ ਆ।
ਹੈ ਨਾ? ਹੂੰ।
ਸੋਚ ਕੇ ਵੀ ਜਾਂ ਮੈਨੂੰ ਮੈਂ ਇਮੈਜਿਨ ਕਰ ਸਕਦੀ ਕਿ ਤੁਸੀਂ ਉੱਥੇ ਹੋ ਗਏ ਹੋਵੋਗੇ ਇਮੋਸ਼ਨਲ, ਹੁੰਦਾ ਇੱਦਾਂ ਬਹੁਤ, ਮੇਰੇ ਨਾਲ ਵੀ ਹੁੰਦਾ।
ਰਾਈਟ, ਹਾਂ।
ਇੱਕ ਅਲੱਗ ਹੀ ਪਾਵਰ ਆ ਉੱਥੇ ਜੀ।
ਹਾਂਜੀ ਹਾਂਜੀ, ਤੁਸੀਂ ਡਿਟੈਚ ਕਰ ਹੀ ਨਹੀਂ ਪਾਉਂਦੇ ਜਾ ਕੇ ਵੀ ਖੁਦ ਨੂੰ।
ਐਨਰਜੀਜ਼ ਬਹੁਤ ਹਾਈ ਨੇ।
ਬਹੁਤ ਹਾਈ ਐਨਰਜੀਜ਼ ਨੇ, that's very ਟਰੂ ਬਾਈ।
ਜੀ ਜੀ।
ਪਰ ਮੈਨੂੰ ਲੱਗਦਾ ਜਿਹੜਾ ਉਹ ਮਤਲਬ ਅਸਲ ਅਸਲ ਜਿਹੜਾ ਉਹ ਪ੍ਰਭਾਵ ਹੈ ਨਾ, ਉਹ ਇਹ ਆ ਕਿ ਗੁਰੂ ਦੇ ਹੱਥੋਂ ਆਪ ਬਣਿਆ ਹੋਇਆ ਉਹ ਸਭ ਕੁਝ ਹੈਗਾ।
ਜੀ। ਸੋ ਵਾਹਿਗੁਰੂ ਤੇ ਧੰਨਵਾਦ। ਤੁਹਾਡੀ ਸਮਝ ਤੱਕ ਪਹੁੰਚਣ ਲਈ ਤਾਂ ਬਾਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਜਾਂ ਜ਼ਿੰਦਗੀ ਦੇ ਵਿੱਚ ਹੋਰ ਬਦਲਾਅ ਲੈ ਕੇ ਆਣੇ ਪੈਣੇ ਆ।
ਨਹੀਂ ਨਹੀਂ,
ਬਟ ਉਹੀ ਗੱਲ ਹੈ, ਤੁਸੀਂ ਕਹਿੰਦੇ ਹੋ ਮਹਿਫਿਲ 'ਚ ਬੈਠੇ ਤੇ ਕੁਛ ਨਾ ਕੁਛ ਦੇ ਕੇ ਜ਼ਰੂਰ ਨਿਕਲੋ, ਮੈਂ ਕਹਿੰਦੀ ਮਹਿਫਿਲ 'ਚ ਬੈਠੋ ਤੇ ਲੈ ਕੇ ਜ਼ਰੂਰ ਨਿਕਲੋ। ਸੋ ਮੈਂ ਹੁਣ ਦੱਸ ਸਕਦੀ ਹਾਂ ਕਿ ਸਿਆਣੇ ਦੱਸਦੇ ਨੇ ਵੀ ਉਸ ਜਗ੍ਹਾ ਦੀ ਸੁੱਚਾ ਜੋ ਹੈ ਨਾ।
ਸਿਆਣੇ ਕਹਿੰਦੇ, ਮੈਂ ਨਹੀਂ ਕਹਿੰਦਾ।
ਓਕੇ, ਸੋ ਸਿਆਣਿਆਂ ਦੀ ਗੱਲ ਬਹੁਤ ਸਿਆਣੀ ਹੀ ਹੁੰਦੀ ਹੈ ਤੇ ਜ਼ਿੰਦਗੀ 'ਚ ਕੰਮ ਹੀ ਆਉਂਦੀ ਆ, ਤੇ ਬਹੁਤ ਸਿਆਣਾ ਕੰਮ ਕੀਤਾ ਕਿ ਤੁਸੀਂ ਇੰਨੀ ਸੋਹਣੀ ਫਿਲਮ ਲੈ ਕੇ ਆ ਰਹੇ ਹੋ। ਸੋ ਬਹੁਤ ਮੁਬਾਰਕਬਾਦ, ਬਹੁਤ ਪਿਆਰ, ਬਹੁਤ ਸਤਿਕਾਰ ਇਸ ਦੇ ਲਈ। Thank you.
Thank you, ਸਤਿ ਸ਼੍ਰੀ ਅਕਾਲ।
ਤੇ ਤੁਸੀਂ ਕੁਛ ਨਹੀਂ ਕਰਨਾ, ਜ਼ਿੰਮੇਵਾਰੀ ਇਹ ਸਮਝਣੀ ਹੈ ਕਿ ਸਿਨੇਮਾ ਸਿਨੇਮਾ 'ਚ ਜਾ ਕੇ ਵੇਖਣ ਲਈ ਬਣਾਇਆ ਜਾਂਦਾ ਹੈ। O T T platform ਤੇ ਆਉਣ ਤੱਕ ਦਾ ਇੰਤਜ਼ਾਰ ਨਾ ਕਰਿਓ। ਬੀਬੀ ਰਜਨੀ ਤੇ ਬਣਾਈ ਗਈ ਉਹ ਫਿਲਮ ਹੈ ਜਿਹਦੀਆਂ ਬਾਤਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਹੁਣ ਵੇਖਣ ਦਾ ਸਮਾਂ ਹੈ। ਸੋ ਬੜੀ ਮਿਹਨਤ ਨਾਲ ਇਹ ਫਿਲਮ ਬਣਾਈ ਗਈ ਹੈ ਔਰ ਮੈਨੂੰ ਲੱਗਦਾ ਉਨੀ ਹੀ ਸ਼ਿੱਦਤ ਦੇ ਨਾਲ ਸਾਨੂੰ ਵੀ ਵੇਖਣ ਜਾਣਾ ਚਾਹੀਦਾ। ਫਿਲਹਾਲ ਦੇ ਲਈ ਇੰਨਾ ਹੀ।